ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ, ਸਮਾਂ ਲੱਗ ਗਿਆ ਬਾਈ ਜੀ। ਦੇਖਦੇ ਆ ਗੱਲ ਹਜੇ ਕਿੱਥੇ ਜੁੜਦੀ ਆ। ਹਜੇ ਗੁਰੀ ਹੋਣਾ ਨੇ, ਕੁਲਵਿੰਦਰ ਹੋਣਾ ਨੇ, ਬਾਈ ਇਕਬਾਲ ਹੋਣਾ ਨੇ, ਜੱਗੀ ਭਾਮੀ ਹੋਣਾ ਨੇ, ਹਜੇ ਬਾਈ ਜੀ ਖਲੀਫੇ ਤੇ ਬੁੱਟਰ ਹੋਣਾ ਨੇ, ਤਾਰੇ ਦੌਦ ਆ ਗਈ ਬਾਈ। ਆਹ ਆਹ ਬੱਚੇ ਬੱਚੇ ਅਪ ਤੇਈ ਸੈਕਿੰਡ ਚੁਰਾਨਵੇਂ ਪੁਆਇੰਟ ਆ। ਸੋਹਣਾ ਸਮਾਂ ਲਾ ਕੇ ਫੇਰ ਵੀ ਛੱਡਣ ਲੱਗੇ ਖਾਸੇ ਖਰਾਬ ਹੋਏ ਆ। ਤੇਈ ਚੁਰਾਨਵੇਂ ਜਿਹੜਾ ਉਰਲੇ ਪਾਸੇ ਭੱਜਿਆ, ਇਹ ਜੀਤਾ ਢੇਸੀ ਬੱਸੀਆਂ, ਚਮਕੌਰ ਸਿੰਘ ਜੀ ਬੱਸੀਆਂ, ਦਰਸ਼ੀ ਬੱਸੀਆਂ, ਜਿਹੜਾ ਉਰਲੇ ਪਾਸੇ ਭੱਜਿਆ। ਤੇ ਪਰਲੇ ਪਾਸੇ ਨਾਭੇ ਦੇ ਕੋਲੇ, ਅਮਰਗੜ੍ਹ ਦੇ ਕੋਲੇ ਪਿੰਡਾ ਢਿੰਗੀ, ਉੱਥੋਂ ਦੇ ਸੁਖਚੈਨ ਸਿੰਘ ਜੀ ਢਿੰਗੀ, ਇਹ ਢਿੰਗੀ ਵਾਲਿਆਂ ਦਾ ਪਰਲੇ ਪਾਸੇ ਭੱਜਿਆ। ਉਰਲੇ ਪਾਸੇ ਢੇਸੀ ਪਰਿਵਾਰ, ਜੀਤਾ ਬੱਸੀਆਂ, ਦਰਸ਼ੀ ਬੱਸੀਆਂ, ਚਮਕੌਰ ਸਿੰਘ ਜੀ ਬੱਸੀਆਂ। ਆ ਗਈ ਬਈ, ਦੱਸ ਦਿਓ ਕਦੋਂ ਬਹਿਣਾ ਵਾ। ਗਿੰਦੇ ਇੱਧਰ ਹੋ ਜਿਓ ਬਾਈ ਜੀ। ਅਪ ਤੇਈ ਸੈਕਿੰਡ ਇਕਾਨਵੇਂ ਪੁਆਇੰਟ ਆ ਬਾਈ ਜੀ ਸਮਾਂ, ਤੇਈ ਇਕਾਨਵੇਂ। ਇਹ ਬਾਈ ਜੀ ਪਿਛਲੇ ਲਗਾਤਾਰ ਦੋ ਤਿੰਨ ਮੇਲਿਆਂ ਦਾ ਜੇਤੂ ਭੱਜਿਆ ਮੱਥੇ ਤੇ ਕਾਲੇ ਪੱਟੀ ਵਾਲਾ। ਇਹ ਬਾਈ ਰੂਪਾ ਸੇਖੋ ਸਾਹਨੇਵਾਲ ਦੇ ਕੋਲੇ ਆ ਪਿੰਡ ਖਾਨਪੁਰ। ਇਹ ਖਾਨਪੁਰੀਏ ਬਾਈ ਰੂਪੇ ਹੋਣਾ ਦਾ। ਬਰਿੰਦਰ ਕੈਨੇਡਾ ਟੋਰਾਂਟੋ, ਦੀਪਾ ਖਾਨਪੁਰ, ਬਾਬਾ ਜੋਗੀ ਪੀਰ ਖਾਨਪੁਰ। ਤੇ ਨਾਲ ਬਾਈ ਜੀ ਜਿਹੜਾ ਸਾਵਾ ਭੱਜਿਆ, ਇਹ ਮੋਰਿੰਡੇ ਦੇ ਕੋਲੇ ਪਿੰਡ ਕਾਈਨੌਰ ਆ, ਉੱਥੋਂ ਦਾ ਮੁੰਡਾ ਰੋਡਾ ਕਾਈਨੌਰ, ਚੂੜ ਸਿੰਘ ਰੁੜਕੀ ਮੁਗਲਾਂ, ਇਹ ਅਮਰੀਕਾ ਦੇ ਵਿੱਚ ਨੇ ਸਰਦਾਰ ਚੂੜ ਸਿੰਘ ਰੁੜਕੀ ਮੁਗਲਾਂ, ਰੋਡਾ ਵੀਰ ਕਾਈਨੌਰ। ਇਹ ਬਾਈ ਜੀ ਟੱਕਰ ਅੱਜ ਪਿੰਡ ਬੁੱਟਰ ਦੇ ਖੇਡ ਮੇਲੇ ਤੇ ਚੱਲ ਰਹੀ ਆ। ਬਾਬਾ ਜੀ ਦੀ ਗੱਲ ਹੁੰਦਾ ਜੀ ਬਾਈ, ਫਿਰ ਇਸੇ ਤਰ੍ਹਾਂ ਤੇਈ ਮਾਰਚ ਦੀ ਗੱਲ ਹੁੰਦੀ ਆ।
ਸਰਦਾਰ ਭਗਤ ਸਿੰਘ ਹੋਣਾ ਦੀ। ਸੋ ਇਹ ਯੋਧੇ ਸੂਰਵੀਰਾਂ ਦੀ ਧਰਤੀ ਰੰਗਲਾ ਪੰਜਾਬ। ਅਪ ਤੇਈ ਸੈਕਿੰਡ ਅਠਾਸੀ ਪੁਆਇੰਟ, ਤੇਈ ਅਠਾਸੀ। ਕੁਲਵਿੰਦਰ ਕੁੰਭੜਵਾਲ, ਜਿੰਮੀ ਕੈਨੇਡਾ, ਕੁਲਵਿੰਦਰ ਸਿੰਘ ਕੁੰਭੜਵਾਲ, ਜਿੰਮੀ ਕੈਨੇਡਾ। ਆ ਗਈ ਬਈ। ਅਪ ਤੇਈ ਸੈਕਿੰਡ ਚੁਰਾਸੀ ਪੁਆਇੰਟ, ਤੇਈ ਸੈਕਿੰਡ ਚੁਰਾਸੀ ਪੁਆਇੰਟ। ਇਹ ਬਾਈ ਜੀ ਪਾਲੀ ਮਾਣੂਕੇ, ਵੱਡੇ ਨਾਂ ਆ ਸਾਰੇ ਮਾਣੂਕੇ ਵਾਲਿਆਂ ਦੇ, ਪਾਲੀ ਹੋਣਾ ਦੇ, ਗੁਰਮੁਖ ਹੋਣਾ ਦੇ। ਦੇ ਪਿੰਡ ਤੇਰਾਂ ਹਜ਼ਾਰ ਆ। ਆ ਗਈ ਵੀ ਇਹ ਪਿੰਡ ਦੀ ਆਬਾਦੀ ਕੱਲੇ ਦੀ ਤੇਰਾਂ ਹਜ਼ਾਰ, ਵੱਡਾ ਯੋਗਦਾਨ ਆ। ਸਾਰੇ ਪੰਜਾਬ ਦੀ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡ ਆ, ਤੇਰਾਂ ਹਜ਼ਾਰ ਦੇ ਲਗਭਗ। ਇਹ ਕੱਲੇ ਪਿੰਡ ਦੀ ਆਬਾਦੀ ਤੇਰਾਂ ਹਜ਼ਾਰ ਆ। ਅਪ ਤੇਈ ਸੈਕਿੰਡ ਛਿਆਹਠ ਪੁਆਇੰਟ ਆ, ਤੇਈ ਛਿਆਹਠ। ਇਹ ਬਾਈ ਜੀ ਜਿਹੜਾ ਉਰਲੇ ਪਾਸੇ ਭੱਜਿਆ, ਇਹ ਸਰਦਾਰ ਸ਼ੇਰ ਸਿੰਘ ਸੁਧਾਰ ਦੇ ਨਾਲ ਪਿੰਡ ਆ ਮੁੱਲਾਪੁਰ ਦਾਖਾ, ਮੁੱਲਾਪੁਰ ਤੋਂ ਸੁਧਾਰ ਵੱਲ ਜਾਂਦੇ ਆ ਪਿੰਡ ਢੱਟਾ। ਸਰਦਾਰ ਸ਼ੇਰ ਸਿੰਘ ਉਹਨਾਂ ਦਾ ਭੱਜ ਗਿਆ ਉਰਲੇ ਪਾਸੇ। ਤੇ ਪਰਲੇ ਪਾਸੇ ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਤੋਂ ਪੱਖੋਵਾਲ ਰੋਡ ਆ ਜਿਹੜਾ ਸਰਾਭਾ ਰੋਡ ਆ, ਲੁਧਿਆਣੇ ਨੂੰ ਜਾਂਦੇ ਆ ਤੇ ਪਿੰਡ ਲਲ ਤੋਂ ਗਦਰੀ ਬਾਬਿਆਂ ਦੀ ਧਰਤੀ ਆਉਂਦੀ ਆ। ਸਰਦਾਰ ਰਣਧੀਰ ਸਿੰਘ ਜੀ ਆੜਤੀਆ ਲਲ ਤੋਂ, ਬਾਈ ਬਿੱਟੂ ਲਲ ਤੋਂ, ਜੱਗਾ ਲਲ ਤੋਂ, ਰਾਜੂ ਵੀਰ ਲਲ ਤੋਂ, ਚਰਨਾ ਲਲ ਤੋਂ, ਸਤਿਆਗੀ ਬਈ ਸਤੀਸ਼ ਹਰਿਆਣਾ ਆ ਇੱਕ ਹਜ਼ਾਰ ਪੰਜਾਹ ਫੁੱਟ ਆ ਗਈ ਬਈ ਅੱਜ ਤੇ ਇੱਕ ਹਜ਼ਾਰ ਪੰਜਾਹ ਫੁੱਟ ਹੀ ਕੱਲ ਸੀ, ਤੇ ਕੱਲ ਨੂੰ ਬਾਈ ਜੀ ਛੋਟੀ ਦੌੜ ਆ ਇਦੋਂ।
ਕੁਲਵਿੰਦਰ ਬੁੱਟਰ ਵਾਲੀ ਹੈ,
ਅਕਵਾਲ ਬੁੱਟਰ, ਕੁਲਵਿੰਦਰ ਦਾ ਡੈਡੀ ਅਕਵਾਲ ਬੁੱਟਰ।
ਕਵਾਲ ਸਿੰਘ।
ਅਪ ਤੇਈ ਸੈਕਿੰਡ ਪੈਂਹਠ ਪੁਆਇੰਟ ਆ ਬਾਈ ਜੀ, ਤੇਈ ਪੈਂਹਠ। ਇਹ ਬਾਈ ਜੀ ਪਰਲੇ ਪਾਸੇ ਇਕਬਾਲ ਸਿੰਘ ਜੀ ਬੁੱਟਰ, ਕੁਲਵਿੰਦਰ ਬੁੱਟਰ, ਤਾਰਾ ਦੋਧਰ, ਹਰਵਿੰਦਰ ਸਮਾਣਾ, ਚੈਨੀ ਮੋਹਲੀ, ਜੀਤੂ ਢੈਪੀ ਜਿਹੜਾ ਪਰਲੇ ਪਾਸੇ ਭੱਜਿਆ। ਉਰਲੇ ਪਾਸੇ ਬੇਅੰਤ ਮਹੇਰਨਾ, ਇਹ ਮਹੇਰਨੇ ਵਾਲਿਆਂ ਦਾ ਲੰਬੜਦਾਰ ਗੋਲਡੀ ਹੋਣਾ ਦਾ ਉਰਲੇ ਪਾਸੇ ਭੱਜਿਆ, ਜਿਹਨੇ ਹਜੇ ਇੱਕ ਨੰਬਰ ਤੇ ਟਾਈਮ ਲਾਇਆ ਹੋਇਆ। ਤੇ ਆਹ ਜਿਹੜਾ ਉਰਲਾ ਬੱਚਾ ਕੱਲ ਇਹ ਜੋੜੀ ਨੇ ਡੇਹਲੋਂ ਦੇ ਵਿੱਚ ਪਟਾਕੇ ਪਾਏ ਸੀ, ਜੋਤੀ ਮਾਨਕੀ। ਦੇਖਦੇ ਆ ਬਾਈ ਜੀ ਹੁਣ ਆ ਗਈ ਬਾਈ, ਕਿੱਥੇ ਗੱਲ ਜੁੜਦੀ ਆ। ਕੱਲ ਵੀ ਇਹ ਬੱਚੇ ਅਪ ਤੇਈ ਸੈਕਿੰਡ ਉਨਾਹਠ ਪੁਆਇੰਟ। ਕਸਰ ਥੋੜੀ ਆ ਜੀ, ਅਸੀਂ ਤਾੜੀਆਂ ਦਾ ਵੱਜ ਗਈਆਂ ਸੀਗੀਆਂ। ਸੋ ਸੱਚੀ ਗੱਲ ਆ, ਜਦੋਂ ਫਿਰ ਵੋਟਾਂ ਦੀ ਗਿਣਤੀ ਹੁੰਦੀ ਹੋਊ ਨਾ, ਫਿਰ ਵੋਟਰ ਵਾਲੇ ਲਾਲੀ ਬਾਈ ਜੀ ਹੋਣਾ ਸਰਪੰਚ ਸਾਹਿਬ ਨੂੰ ਪਤਾ ਲੱਗ ਜਾਂਦਾ। ਇਹ ਬਾਈ ਜੀ ਪੰਮਾ ਰਾਮਗੜ੍ਹ, ਯਾਦਵਿੰਦਰ ਸਿੰਘ ਜੀ ਸਰਪੰਚ ਬੁੱਢੇਵਾਲ, ਓਂਕਾਰ ਸਿੰਘ ਜੀ ਗੋਲੀਆਂ, ਬਾਈ ਜਰਨੈਲ ਹੇੜੀਆਂ, ਬੜੀ ਫਸਵੀਂ ਟੱਕਰ ਆ ਇਹ ਹੇੜੀਆਂ ਵਾਲੇ ਜਰਨੈਲ ਹੋਣੀ। ਪੰਮਾ ਰਾਮਗੜ੍ਹ, ਓਂਕਾਰ ਸਿੰਘ ਜੀ ਸਰਪੰਚ ਹੋਣੀ, ਯਾਦਵਿੰਦਰ ਸਿੰਘ ਜੀ ਬੁੱਢੇ ਵਾਲਾ, ਓਂਕਾਰ ਗੋਲੀਆਂ। ਸੋ ਇਹ ਖੁਸ਼ੀਆਂ ਮੰਗਲੀ। ਸੋ ਆ ਗਈ ਬਈ ਅਪ ਤੇਈ ਸੈਕਿੰਡ ਛਪੰਜਾ ਪੁਆਇੰਟ ਆ ਬਾਈ ਜੀ ਸਮਾਂ, ਤੇਈ ਸੈਕਿੰਡ ਛਪੰਜਾ ਪੁਆਇੰਟ ਆ ਬਾਈ ਜੀ ਸਮਾਂ। ਇਹ ਜਿਹੜਾ ਪਰਲੇ ਪਾਸੇ ਭੱਜਿਆ ਖੁਰਦ ਦੇ ਨਾਲ ਪਿੰਡ ਆ ਮਾਨਕੀ, ਉੱਥੋਂ ਦੇ ਮੁੰਡੇ ਆ ਜੋਤੀ ਹੋਣੀ ਮਾਨਕੀ, ਰਾਜੂ ਸੰਦੌੜ, ਕੈਪਟਨ ਸੰਦੌੜ। ਤੇ ਔਰਲੇ ਪਾਸੇ ਬਾਈ ਜੀ ਜਿਹੜਾ ਪੀੜਾ ਭੱਜਿਆ ਇਹ ਸਿਬੀ ਵਾਲਿਆਂ ਦਾ ਭੱਜਿਆ। ਉਰਲੇ ਪਾਸੇ ਤੁਹਾਡੇ ਗੁਆਂਢੀ ਪਿੰਡ ਸਿਬੀ ਵਾਲਿਆਂ ਦਾ ਭੱਜਿਆ ਜਿਹੜਾ ਉਰਲੇ ਪਾਸੇ ਭੱਜਿਆ। ਤੇ ਸੰਦੀਪ ਨੱਥੋਕੇ, ਇਹ ਸਾਰਾ ਗਰੁੱਪ ਪਹੁੰਚਿਆ ਨੱਥੋਕੇ ਵਾਲਾ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਵੀਰੋ, ਜਿੱਥੇ ਅੱਜ ਦਾ ਇਹ ਮੇਲਾ ਆ ਗਈ ਬਾਈ। ਦੂਜੀ ਸ਼ਬਦ ਦੀ ਪਹਿਲੀ ਗੱਡੀ ਟਰੈਕ ਤੇ ਆ, ਜਾਦੂ ਵੀਰ ਨੱਥੋਕੇ। ਆਉਣ ਵਾਲਾ ਦੋ ਹਜ਼ਾਰ ਛੱਬੀ ਜੇਠ ਹਾੜੀਆਂ 'ਚ ਜਾਦੂ ਕਰੂਗਾ।
ਰਾਜਾ ਨੰਬਰਦਾਰ ਬੁੱਟਰ ਤੇ ਖੰਡਾਰੀ ਵਾਲਾ।
ਅਪ ਤੇਈ ਸੈਕਿੰਡ ਚੁਰੰਜਾ ਪੁਆਇੰਟ ਆ ਬਾਈ ਜੀ ਸਮਾਂ, ਤੇਈ ਚੁਰੰਜਾ। ਖੜਾ ਦੋਨਾਂ ਤੇ ਕੁਝ ਨਹੀਂ। ਇਹ ਬਾਈ ਜੀ ਰਾਜਾ ਲੰਬੜਦਾਰ ਬੁੱਟਰ, ਇਹ ਲੰਬੜਦਾਰ ਬੁੱਟਰ ਤੇ ਜਿਹੜਾ ਪਰਲੇ ਪਾਸੇ ਭੱਜਿਆ ਬੱਚਾ ਪੀੜੇ ਮੱਥੇ ਵਾਲਾ, ਇਹ ਬਾਬਾ ਬੋਹੜ ਖੇਡਦਾ ਸਰਦਾਰ ਬਚਨ ਸਿੰਘ ਢੰਡਾਰੀ, ਰੋਡਾ ਢੰਡਾਰੀ, ਤਾਰ ਢੰਡਾਰੀ, ਬੱਬੀ ਮੁੰਡਾ ਬਚਨ ਦਾ ਪਰਦੇਸਾਂ ਚ ਤਾਰ ਦਾ। ਸੋ ਇਹ ਉਹਨਾਂ ਦਾ ਭੱਜ ਗਿਆ, ਲੰਬੜਦਾਰ ਸਾਹਿਬ ਉਹਨਾਂ ਦਾ, ਬੁੱਟਰ ਵਾਲਿਆਂ ਦਾ ਭੱਜ ਗਿਆ ਬੁੱਟਰ। ਆ ਗਈ ਬਈ ਰਾਜੂ ਸੰਦੌੜ, ਟੱਕਰ ਫਸਮੀ, ਬਚਨ ਸਿੰਘ ਢੰਡਾਰੀ।
ਤੇਈ
ਅਪ ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ। ਸਮਾਂ ਲੱਗ ਗਿਆ ਬਾਈ ਜੀ ਬਾਈ ਸੈਕਿੰਡ ਅਠਾਸੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਬਾਈ ਅਠਾਸੀ। ਇਹ ਭੱਜ ਗਿਆ ਬਾਈ ਜੀ, ਪੰਜਾਬ ਦਾ ਚੈਂਪੀਅਨ ਜੱਟ ਭੱਜ ਗਿਆ। ਇਹ ਗੁਰੀ ਦੌਧਰ, ਕੁਲਵਿੰਦਰ ਸਿੰਘ ਜੀ ਬੁੱਟਰ, ਬੂਟਾ ਸਿੰਘ ਬੁੱਟਰ, ਇਕਬਾਲ ਸਿੰਘ ਜੀ ਬੁੱਟਰ, ਤਾਰਾ ਦੌਧਰ, ਹਰਵਿੰਦਰ ਸਮਾਣਾ, ਕਾਲੂ ਦੌਧਰ, ਇਹ ਜੱਗੀ ਭਾਮੀਆਂ, ਬਿੰਦੀ ਭਾਮੀਆਂ, ਇੰਦੂ ਮੇਘੋਵਾਲ, ਸੋਲਾਂ ਗਰਚਾ, ਜੱਸਾ ਵਿਦੇਸ਼ਾ ਜਿਹੜਾ ਉਰਲੇ ਪਾਸੇ ਕੱਲ ਦੀ ਜਿਹੜਾ ਬੱਚਾ ਜਿੱਤਿਆ ਹੋਇਆ ਬਾਈ ਜੀ ਡੇਹਲੋਂ ਦਾ ਖੇਡ ਮੇਲਾ ਸਾਂਝੀ ਖੇਡ 'ਚ, ਇਹ ਖਲੀਫਾ ਭੱਜ ਗਿਆ ਤੇ ਨਾਲ ਹੀ ਤੁਹਾਡੇ ਪਿੰਡ ਵਾਲਾ ਕੁਲਵਿੰਦਰ ਹੋਣ ਵਾਲਾ ਬੁੱਟਰ ਵਾਲਾ ਭੱਜ ਗਿਆ।